ਮੈਂ ਕਾਕਾ ਸਿੰਘ ਕੋਟਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਜਿਹੜੇ ਜਿੱਥੇ ਜਗ੍ਹਾ ਤੇ ਖੜੇ ਆ, ਬਠਿੰਡੇ ਦਾਣਾ ਮੰਡੀ 'ਚ ਖੜੇ ਆ। ਅੱਜ ਦਾਣਾ ਮੰਡੀ ਦੇ ਵਿੱਚ ਜਿਹੜੀ ਸਾਡੀਆਂ ਮੰਗਾਂ ਨੇ, ਉਹ ਦਿੱਲੀ ਨਾਲ ਸੰਬੰਧਿਤ ਨੇ। ਉਹਨਾਂ ਨੂੰ ਮਨਾਉਣ ਲਈ ਇਹ ਸਰਗਰਮੀ ਲੋਕਾਂ ਨੂੰ ਪਾਈ ਆ। ਅੱਜ ਉਹਦੇ ਜਗ੍ਹਾ ਦੇ ਵਿੱਚ ਦੇਖਿਆ ਕਿ ਟਰੈਕਟਰ ਟਰਾਲੀਆਂ ਤਿਆਰ ਕੀਤੀਆਂ ਕਿਸਾਨਾਂ ਨੇ, ਤਾਂ ਉਹ ਸਾਰਾ ਕੁਝ ਮੈਨੂੰ ਦੇਖ ਕੇ ਤਸੱਲੀ ਹੋਈ ਹੈ ਕਿ ਸਾਡੇ ਜਿਹੜੇ ਵਰਕਰ ਹੈ, ਆਗੂ ਹੈ, ਉਹ ਤਿਆਰੀ 'ਚ ਲੱਗੇ ਹੋਏ ਨੇ। ਤਾਂ ਉਹਦੇ ਵਿੱਚੋਂ ਸਾਡੀਆਂ ਜਿਹੜੀਆਂ ਮੰਗਾਂ ਨੇ, ਇਸ ਕਰਕੇ ਦਿੱਲੀ ਦੇ ਵਿੱਚ ਸਾਡਾ 13 ਮਹੀਨੇ ਮੋਰਚਾ ਚੱਲਿਆ। 13 ਮਹੀਨਿਆਂ ਦੇ ਵਿੱਚੋਂ ਉਹ ਜਿਹੜੀਆਂ ਮੰਗਾਂ ਰਹਿੰਦੀਆਂ ਨੇ, ਮੰਗਾਂ ਦੇ ਵਿੱਚੋਂ MSP ਕਾਨੂੰਨ ਬਣਾਉਣਾ, ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ, ਜਿਹੜਾ ਸਾਡਾ ਸਮੂਹ ਕਰਜ਼ਾ ਕਿਸਾਨ ਮਜ਼ਦੂਰਾਂ ਦਾ ਕਰਜ਼ੇ ਤੋਂ ਮੁਕਤ ਕਰਾਉਣੇ, ਜਿੰਨੇ ਸਾਡੇ ਤੇ ਪਰਚੇ ਪਏ ਆ, ਚਾਹੇ ਉਹ ਪੰਜਾਬ ਦੇ ਹੋਣ, ਹਰਿਆਣੇ ਦੇ ਹੋਣ, ਰੇਲਾਂ ਵਾਲੇ ਹੋਣ, ਉਹ ਸਾਰੀਆਂ ਕੇਂਦਰ ਨੇ ਵਾਪਸ ਲੈਣੇ। ਖਾਸ ਕਰਕੇ ਜਿਹੜਾ ਲਿਖਤ ਖੀਰੀ ਵਾਲੀ ਗੱਲ, ਉਹ ਮੰਗਾਂ ਮਨਾਉਣਾ, ਉਹ ਮੰਗਾਂ ਨੂੰ ਲੈ ਕੇ ਅਸੀਂ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰ ਰਹੇ ਹਾਂ। ਮੇਰੀ ਖਾਸ ਕਰਕੇ ਸਾਰੇ ਵਰਗਾਂ ਦੇ ਲੋਕਾਂ ਨੂੰ, ਖਾਸ ਕਰਕੇ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ ਕਿ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਅਸੀਂ ਇਸ ਧਰਤੀ ਤੋਂ ਮੋਰਚਾ ਵਿੱਢਿਆ ਸੀ ਤੇ ਅਸੀਂ ਇੱਥੋਂ ਸ਼ੁਰੂਆਤ ਕਰ ਚੁੱਕੇ ਹਾਂ। ਉਸ ਮੋਰਚੇ ਦੇ ਵਿੱਚ ਕੋਈ ਵੀ ਪਰਿਵਾਰ ਕਿਸੇ ਵੀ ਕਿਸਾਨ ਦਾ ਰਹਿਣਾ ਨਹੀਂ ਚਾਹੀਦਾ, ਉੱਥੇ ਯੋਗਦਾਨ ਪਾਉਣਾ ਚਾਹੀਦਾ। ਤੇ ਕੇਂਦਰ ਸਰਕਾਰ ਦੇ ਸਮਾਂ ਸਿਰਫ 3 ਮਹੀਨੇ ਰਹਿ ਗਏ। 3 ਮਹੀਨਿਆਂ ਚੋਂ 3 ਮਹੀਨਿਆਂ ਦੇ ਨਾਲ ਸਰਕਾਰ ਬਦਲ ਜਾਣੀ। ਤੇ ਸਾਡੇ ਲਈ ਸਾਰੇ ਜਿਹੜੇ ਕਹਿੰਦੇ ਵੀ ਮੈਂ ਆਗੂ ਹਾਂ ਕਿਸਾਨ ਯੂਨੀਅਨ ਦਾ, ਮੈਂ ਵੱਡਾ ਆਗੂ ਹਾਂ, ਇਹ ਸਵਾਲ ਸਾਰਿਆਂ ਲਈ ਬਣਦੇ ਨੇ ਕਿ ਤੁਸੀਂ ਫਿਰ ਉਦੋਂ ਸੁੱਤੇ ਪਏ ਸੀ, ਜਦੋਂ ਸਰਕਾਰ ਜਾ ਰਹੀ ਸੀ, ਤੁਸੀਂ ਕਿਉਂ ਨਹੀਂ ਲੜੇ? ਅਸੀਂ ਉਹ ਸਮੇਂ ਨੂੰ ਦੇਖ ਕੇ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ 13 ਫਰਵਰੀ ਦਾ, ਮੈਂ ਖਾਸ ਕਰਕੇ ਕਹਿਣਾ ਕਿ ਹਰੇਕ ਲੋਕਾਂ ਨੂੰ, ਹਰੇਕ ਕਿਸਾਨਾਂ ਨੂੰ, ਹਰੇਕ ਪਿੰਡ ਦੇ ਵਿੱਚੋਂ ਹਰੇਕ ਪਰਿਵਾਰ ਨੂੰ ਇਸ ਮੋਰਚੇ 'ਚ ਸ਼ਾਮਲ ਹੋ ਕੇ ਇਹ ਮੰਗਾਂ ਮਨਵਾਉਣੀਆਂ ਚਾਹੀਦੀਆਂ ਨੇ। ਤਾਂ ਇਹ ਮੰਗਾਂ ਸਾਡੇ ਲਈ ਫਰਜ਼ ਹੈ। ਜਿਵੇਂ ਅੱਜ ਵੀ ਉਸ ਮੋਰਚੇ 'ਚੋਂ ਨਿਕਲੀ ਹੋਈ ਮੰਗ ਸੀ ਇੱਕ ਕਿ ਸਾਡੇ ਸ਼ਹੀਦ ਹੋਏ ਪਰਿਵਾਰ, ਉਹਦੇ ਵਿੱਚੋਂ ਨੌਜਵਾਨ ਭੈਣਾਂ, ਸਾਡੀਆਂ ਬੀਬੀਆਂ, ਅੱਜ ਵੀ ਉਹ ਪਰਿਵਾਰ ਸੜਕ ਤੇ ਬੈਠੇ। ਤਾਂ ਇਸ ਕਰਕੇ ਦੋਨੇ ਪੰਜਾਬ ਸਰਕਾਰ, ਕੇਂਦਰ ਸਰਕਾਰ ਸਾਡੀਆਂ ਮੰਗਾਂ ਤੁਰੰਤ ਐਲਾਨ ਕਰੇ, ਅਮਲੀ ਜਾਮਾ ਪਾਵੇ, ਨਹੀਂ ਆਉਣ ਵਾਲੇ ਦਿਨਾਂ 'ਚ 13 ਫਰਵਰੀ ਨੂੰ ਲੋਕ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਦੂਜੀਆਂ ਸਟੇਟਾਂ ਦੇ ਵਿੱਚੋਂ 13 ਫਰਵਰੀ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਖਾਂ ਕਿਸਾਨ ਦਿੱਲੀ ਪਹੁੰਚਣਗੇ। ਇਹ ਜ਼ਿੰਮੇਵਾਰੀ ਸਰਕਾਰ ਦੀ ਹੈ। ਕਈ ਸਵਾਲ ਸਾਨੂੰ ਪੁੱਛਦੇ ਆ ਵੀ ਤੁਸੀਂ ਜਾਓਗੇ ਕਿੱਥੇ? ਜੰਤਰ ਮੰਤਰ ਤੇ ਸਮਾਂ ਤੈਅ ਕੀਤਾ ਹੋਇਆ ਸਰਕਾਰ ਨੇ ਧਰਨੇ ਲਾਉਣ ਲਈ, ਅਸੀਂ ਉੱਥੇ ਜਾਵਾਂਗੇ। ਹਾਂ, ਅਗਰ ਸਰਕਾਰ ਨੇ ਇਸ ਮੋਰਚੇ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਇਹ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਅਸੀਂ ਸ਼ਾਂਤਮਈ ਦਿੱਲੀ ਨੂੰ ਕੂਚ ਕਰਾਂਗੇ, ਰਹਿੰਦੀਆਂ ਮੰਗਾਂ ਮਨਵਾ ਕੇ ਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।